ਜਿੱਦਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਕਿ meku dhillon ਹੁਣ ਖੁਸ਼ ਹੈ ਤੇ ਇਹੋ ਜਿਹੀ ਕੋਈ ਗੱਲ ਨਹੀਂ ਜਿੱਦਾਂ ਲੋਕ ਅਫਵਾਹਾਂ ਉਡਾ ਰਹੇ ਸਨ। ਹੁਣ ਆਪਾਂ ਤੁਹਾਡੇ ਲਈ ਪੱਕੇ ਸਬੂਤ ਲੈ ਕੇ ਆਏ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਸਮੇਂ ਤੋਂ meku dhillon ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸਨ ਤੇ ਸੋਸ਼ਲ ਮੀਡੀਆ ਉੱਤੇ ਉਸ ਦੇ ਰਿਸ਼ਤੇ ਨੂੰ ਲੈ ਕੇ ਕਾਫੀ ਟਰੋਲ ਵੀ ਕੀਤਾ ਗਿਆ। ਲੋਕ ਉਸ ਦੇ ਅਤੇ ਅਨਮੋਲ ਦੇ ਰਿਸ਼ਤੇ ਉੱਤੇ ਸਵਾਲ ਚੱਕ ਰਹੇ ਸਨ। ਇਹਨਾਂ ਗੱਲਾਂ ਤੋਂ ਬਾਅਦ ਮੈਕੂ ਨੇ ਫਿਰ ਵੀਡੀਓਜ਼ ਰਾਹੀਂ ਸਪਸ਼ਟ ਜਵਾਬ ਦਿੱਤਾ ਸੀ। ਲੋਕ ਟਿੱਪਣੀਆਂ ਕਰ ਰਹੇ ਸਨ, ਪਰ ਤਲਾਕ ਦੀਆਂ ਅਫਵਾਹਾਂ ਤੋਂ ਬਾਅਦ ਮੈਕੂ ਨੂੰ Baba Banda Singh Bahadur Sports Club cricket tournament ਦੇ ਉਦਘਾਟਨ ਲਈ ਸੱਦਿਆ ਗਿਆ। ਲੋਕ ਕਹਿ ਰਹੇ ਸਨ ਕਿ ਤਲਾਕ ਹੋ ਜਾਏਗਾ, ਪਰ ਮੈਕੂ ਨੇ ਬਾਹਾਂ ਵਿੱਚ ਚੂੜਾ ਪਾਇਆ ਹੋਇਆ ਸੀ ਜੋ ਸਪਸ਼ਟ ਕਰਦਾ ਸੀ ਕਿ ਉਹਨਾਂ ਵਿੱਚ ਕੋਈ ਤਲਾਕ ਨਹੀਂ ਹੋਇਆ। ਇਹ ਸਾਰੀਆਂ ਗੱਲਾਂ ਝੂਠ ਨੇ। ਉਦਘਾਟਨ ਮੌਕੇ meku dhillon ਬਹੁਤ ਖੁਸ਼ ਲੱਗ ਰਹੀ ਸੀ। ਲੋਕ ਵੀ ਉਸ 'ਤੇ ਪਿਆਰ ਜਤਾਉਂਦੇ ਨਜ਼ਰ ਆਏ। ਅਸੀਂ ਵੀ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਦੀ ਪਰਸਨਲ ਲਾਈਫ ਵਿੱਚ ਦਖਲ ਦੇਣ ਦਾ ਹੱਕ ਕਿਸੇ ਕੋਲ ਨਹੀਂ। ਪਰਮਾਤਮਾ ਉਹਨਾਂ ਨੂੰ ਸਦਾ ਖੁਸ਼ ਰੱਖੇ। ਵੀਡੀਓ ਬਾਰੇ ਤੁਹਾਡੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ ਤੇ ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।